ਦੇ ਹਾਲਾਤਾਂ ਦੀ ਦੋ ਸਾਂਝ ਪਾਉਣੀ ਹੈ। ਜਿਹੜੇ ਹੜ੍ਹ ਆਏ ਨਾ, ਕਹਿੰਦੇ ਜੀ ਕੁਦਰਤੀ ਆਫਤ ਹੈ, ਮੈਂ ਪਹਿਲਾਂ ਵੀ ਗੱਲ ਕੀਤੀ, ਰੋਕ ਨਹੀਂ ਸਕਦੇ ਪਰ ਪ੍ਰਬੰਧ ਹੋਣਾ ਚਾਹੀਦਾ ਸੀ। ਇਹ ਪ੍ਰਬੰਧ ਅਸੀਂ ਨਹੀਂ ਕਰਨਾ ਜਾ ਕੇ ਵੀ ਕਿੱਥੇ ਪਾਣੀ ਡੱਕਿਆ, ਕਿੱਥੇ ਡੈਮ ਬਣਿਆ। ਇਹ ਪ੍ਰਬੰਧ ਜਿਹੜਾ ਸਰਕਾਰ ਨੇ ਕਰਨਾ, ਜਿੱਥੇ ਕਰਨਾ ਉੱਥੇ ਸਰਕਾਰ ਨੇ ਹੀ ਪ੍ਰਬੰਧ ਕਰਨਾ। ਅੱਜ ਦੇਖੋ ਸਰਕਾਰ ਕੀ ਕਰਦੀ ਹੈ, ਟਰਾਲੀਆਂ ਲੈ ਕੇ ਸਾਡੇ ਨੌਜਵਾਨ ਜਾਂਦੇ, ਕਿਤੇ ਦਿੱਲੀ ਧਰਨਾ ਲਾਇਆ ਵੀ ਇਹ ਮਹਿੰਗੇ ਮਹਿੰਗੇ ਟਰੈਕਟਰ ਕਿਉਂ ਲੈਂਦੇ ਨੇ। ਮੈਂ ਕਹਿੰਦੀ ਹੁੰਦੀ ਜਿਹੜੇ ਜ਼ਿਮੀਂਦਾਰ ਖੇਤੀ ਕਰਦੇ ਉਹਨਾਂ ਦਾ ਸ਼ੌਂਕ ਨਹੀਂ? ਜਿਹੜੇ ਸਾਡੇ ਬੱਚੇ ਦਿਨ ਰਾਤ ਰਾਤਾਂ ਨੂੰ ਜਾਗ ਜਾਗ ਖੇਤਾਂ 'ਚ ਪਾਣੀ ਲਾਉਂਦੇ, ਬਜ਼ੁਰਗ ਲਾਉਂਦੇ, ਕਿਉਂਕਿ ਉਹਨਾਂ ਦੀ ਇੱਛਾ ਨਹੀਂ। ਪਰ ਅੱਜ ਉਹ ਟਰੈਕਟਰ ਹੀ ਇੰਨੇ ਇੰਨੇ ਪਾਣੀ ਵਿੱਚ ਲੰਘਦੇ ਨੇ, ਆਖੇ ਮਹਿੰਗੇ ਟਰੈਕਟਰ ਕਿਉਂ ਲੈਂਦੇ ਹੋ? ਮਾੜੀ ਮਸ਼ੀਨਰੀ, ਇਹ ਸ਼ਾਹੀ ਮਸ਼ੀਨਰੀ ਹੈ ਸਾਡੇ ਵਾਸਤੇ, ਕਿਸਾਨਾਂ ਲਈ, ਜ਼ਿਮੀਂਦਾਰਾਂ ਲਈ। ਜਦੋਂ ਮਦਦ ਕਰਨ ਵਾਸਤੇ ਵੀ ਜਾਂਦੇ ਆ ਤੇ ਕਈਆਂ ਦੇ ਟਰੈਕਟਰ ਰੁੜ ਗਏ। ਇਹ ਸਾਡੇ ਆਪਣੇ ਹੀ ਮਦਦ ਕਰ ਰਹੇ, ਜੇ ਸਰਕਾਰਾਂ ਦੀ ਗੱਲ ਕਰੀਏ ਨਹੀਂ। ਕਿੰਨੀ ਮੈਨੂੰ ਕੱਲ ਪਰਸੋਂ ਹਰਿਆਣੇ ਚੋਂ ਫੋਨ ਆਇਆ, ਭੈਣ ਜੀ ਸਾਡੇ ਸੁਲਤਾਨਪੁਰ ਲੋਧੀ ਦੇ ਇਲਾਕੇ ਵੀ ਸਾਡੇ ਨੌਜਵਾਨ ਇਕੱਠੇ ਹੋਏ ਨੇ, ਪਸ਼ੂਆਂ ਦਾ ਚਾਰੇ ਦੀ ਬੜੀ ਲੋੜ ਹੈ, ਜੇ ਤੁਸੀਂ ਵੀ ਜਾਣਾ ਵੀ ਕੀ ਲੈ ਕੇ ਆਈਏ। ਸੋਲਾਂ ਸਤਾਰਾਂ ਪਿੰਡਾਂ 'ਚ ਨੁਕਸਾਨ ਹੋਇਆ, ਉਹਨਾਂ ਨੇ ਕਿਹਾ ਵੀ ਭੈਣ ਜੀ ਕਹਿ ਦੋ ਹਜੇ ਨਹੀਂ ਲੋੜ, ਕਿਉਂਕਿ ਰਸਤ ਰੱਖਣੀ ਕਿੱਥੇ ਹੈ, ਜੇ ਲਿਆਉਣਾ ਤੇ ਪਸ਼ੂਆਂ ਦਾ ਚਾਰਾ ਲੈ ਆਓ, ਹੋਰ ਸਹੂਲਤ ਹੈ। ਹੁਣ ਜਿਨ੍ਹਾਂ ਦੇ ਘਰ ਹੀ ਨਹੀਂ, ਉਹ ਰੋਡ ਤੇ ਕਿੱਥੇ ਦਾਣੇ ਰੱਖ ਕੇ ਬਹਿ ਜਾਣ? ਜਿੱਥੇ ਲੰਗਰ ਲੱਗਾ ਹੋਊ ਪ੍ਰਸ਼ਾਦਾ ਤੇ ਉੱਥੋਂ ਛਕਣਾ ਹੈ। ਪਰ ਜਦੋਂ ਪੰਦਰਾਂ ਵੀਹਾਂ ਦਿਨਾਂ ਨੂੰ ਲੋੜ ਪਈ, ਫਿਰ ਡੀਜ਼ਲ ਦੀ ਵੀ ਲੋੜ ਪੈਣੀ ਹੈ, ਹੁਣ ਵੀ ਪੈਂਦੀ ਹੈ ਡੀਜ਼ਲ ਦੀ ਲੋੜ। ਫਿਰ ਟੋਏ ਪੈ ਜਾਂਦੇ ਦਸ ਦਸ ਫੁੱਟ ਨੀਵੇਂ ਖੱਤਿਆਂ 'ਚ ਟੋਏ ਪਾਏ। ਇਹ ਪਾਣੀ, ਇਹ ਰੱਬ ਦੇ ਰੰਗ, ਕਿਤੇ ਜ਼ਮੀਨ ਉੱਚੀ ਤੇ ਕਿਤੇ ਨੀਵੀਂ, ਫੇਰ ਉਹਨਾਂ ਦਾ ਸਹਾਰਾ ਬਣਨਾ, ਸਾਰ ਆਪਾਂ ਸਾਰਿਆਂ ਨੇ ਲੈਣੀ। ਪੰਦਰਾਂ ਵੀਹ ਦਿਨ ਜਦੋਂ ਪਾਣੀ ਲੱਥ ਗਿਆ ਫੇਰ ਜ਼ਰੂਰ ਜਾਇਓ, ਜਾਇਓ ਹੁਣ ਵੀ। ਆਓ, ਬਹੁਤ ਸੋਹਣੀ ਕਵਿਤਾ ਹੈ, ਸਾਡੇ ਤੇ ਪੰਜਾਬ ਨੂੰ ਹੀ ਨਜ਼ਰ ਲੱਗ ਗਈ, ਪਰ ਇਹ ਸੂਰਮੇ ਬਿਪਤਾ 'ਚ ਵੀ ਮੁਸਕਰਾਉਂਦੇ ਨੇ, ਚੜ੍ਹਦੀ ਕਲਾ 'ਚ ਰਹਿੰਦੇ ਨੇ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਅਰਦਾਸ, ਕੋਈ ਘਰੋਂ ਬੇਘਰ ਨਾ ਹੋਵੇ, ਕਿਸੇ ਬਜ਼ੁਰਗ ਦੀਆਂ ਅੱਖਾਂ ਸਾਹਮਣੇ ਉਹਦਾ ਪੁੱਤ ਨਾ ਜਾਵੇ। ਕਈ ਮੈਂ ਪਾਕਿਸਤਾਨ ਦੀ ਵੀ ਵੀਡੀਓ ਦੇਖ ਰਹੀ ਸੀ, ਇੱਕ ਵੀਰ ਰੋ ਰਿਹਾ ਸੀ, ਕਹਿੰਦਾ ਮੇਰੇ ਤਿੰਨ ਬੱਚੇ, ਮੇਰੀ ਮਾਂ ਮੇਰੀ ਅੱਖਾਂ ਸਾਹਮਣੇ ਰੁੜ ਗਏ, ਲੱਭੇ ਨਹੀਂ। ਬਹੁਤ ਔਖਾ ਹੁੰਦਾ ਹੈ। ਆਓ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਅਰਦਾਸ।
ਸਾਰੇ ਪਾਸੇ ਸੁੱਖ ਵਰਤਾਈ ਬਾਬਾ ਨਾਨਕਾ, ਮਾੜਿਆਂ ਹਾਲਾਤਾਂ ਤੋਂ ਬਚਾਈ ਬਾਬਾ ਨਾਨਕਾ, ਮਾੜਿਆਂ ਹਾਲਾਤਾਂ ਤੋਂ ਬਚਾਈ ਬਾਬਾ ਨਾਨਕਾ। ਹੜ੍ਹਾਂ ਦੇ ਪਾਣੀਆਂ 'ਚ ਡੁੱਬਿਆ ਪੰਜਾਬ ਅੱਜ, ਹੜ੍ਹਾਂ ਦੇ ਪਾਣੀਆਂ 'ਚ ਡੁੱਬਿਆ ਪੰਜਾਬ ਅੱਜ, ਆਫਤਾਂ ਤੋਂ ਲੋਕਾਂ ਨੂੰ ਕਢਾਈ ਬਾਬਾ ਨਾਨਕਾ, ਸਾਰੇ ਪਾਸੇ ਸੁੱਖ ਵਰਤਾਈ ਬਾਬਾ ਨਾਨਕਾ, ਸਾਰੇ ਪਾਸੇ ਸੁੱਖ ਵਰਤਾਈ ਬਾਬਾ ਨਾਨਕਾ। ਮਿਹਨਤਾਂ ਦੇ ਨਾਲ ਬੀਜੀ ਫਸਲ ਕਿਸਾਨ ਵੀਰਾ,
ਮਿਹਨਤਾਂ ਦੇ ਨਾਲ ਬੀਜੀ ਫਸਲ ਕਿਸਾਨ ਵੀਰਾ,
ਮਿਹਨਤਾਂ ਦੇ ਨਾਲ ਬੀਜੀ ਫਸਲ ਕਿਸਾਨ ਵੀਰਾ,
ਮਿਹਨਤਾਂ ਦੇ ਨਾਲ ਬੀਜੀ ਫਸਲ ਕਿਸਾਨ ਵੀਰਾ।
ਮੇਰੇ ਵਾਲੀ ਨਜ਼ਰ ਤਾਂ ਪਾਈ ਬਾਬਾ ਨਾਨਕਾ, ਸਾਰੇ ਪਾਸੇ ਸੁੱਖ ਵਰਤਾਈ ਬਾਬਾ ਨਾਨਕਾ, ਸਾਰੇ ਪਾਸੇ ਸੁੱਖ ਵਰਤਾਈ ਬਾਬਾ ਨਾਨਕਾ।
ਹੋ ਕਰੋ ਨਾ ਬੇਘਰ ਹੋਵੇ ਕੋਈ ਇਨਸਾਨ ਇੱਥੇ, ਹੋ ਸਿਰਾਂ ਉਤੋਂ ਛੱਤ ਨਾ ਉਠਾਈ ਬਾਬਾ ਨਾਨਕਾ। ਹੋ ਕਰੋ ਨਾ ਬੇਘਰ ਹੋਵੇ ਕੋਈ ਇਨਸਾਨ ਇੱਥੇ, ਹੋ ਸਿਰਾਂ ਉਤੋਂ ਛੱਤ ਨਾ ਉਠਾਈ ਬਾਬਾ ਨਾਨਕਾ। ਹੋ ਪਠਲਾ ਦਾ ਗਿੱਲੇ ਮਲ ਕੀਤ ਡਿੱਗਾ ਚਰਨਾਂ ਤੇ,
ਪਠਲਾ ਦਾ ਗਿੱਲ ਮਲ ਕੀਤ ਡਿੱਗਾ ਚਰਨਾਂ ਤੇ,
ਪਠਲਾ ਦਾ ਗਿੱਲੇ ਮਲ ਕੀਤ ਡਿੱਗਾ ਚਰਨਾਂ ਤੇ,
ਪਠਲਾ ਦਾ ਗਿੱਲ ਮਲ ਕੀਤ ਡਿੱਗਾ ਚਰਨਾਂ ਤੇ।
ਖੈਰ ਝੋਲੀ ਮੰਗਤੇ ਦੀ ਪਾਈ ਬਾਬਾ ਨਾਨਕਾ, ਸਾਰੇ ਪਾਸੇ ਸੁੱਖ ਵਰਤਾਈ ਬਾਬਾ ਨਾਨਕਾ, ਸਾਰੇ ਪਾਸੇ ਸੁੱਖ ਵਰਤਾਈ ਬਾਬਾ ਨਾਨਕਾ, ਸਾਰੇ ਪਾਸੇ ਸੁੱਖ ਵਰ।